ਅੱਜ ਅ, ਧੰਨ ਧੰਨ ਬਾਬਾ ਇਮਾਨ ਸ਼ਾਹ ਜੀ ਦੀ ਦਰਗਾਹ ਦੇ ਉੱਤੇ ਜਿਹੜਾ ਬੱਤੀਵਾਂ ਸਾਲਾਨਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਣਾ ਸੀਗਾ ਤੇ ਮਨਾ ਵੀ ਰਹੇ ਨੇ, ਲੇਕਿਨ ਮੌਸਮ ਦੀ ਖਰਾਬੀ ਕਰਕੇ ਸੱਭਿਆਚਾਰਕ ਪ੍ਰੋਗਰਾਮ ਆ ਜਿਹੜਾ ਬਹੁਤ ਅੱਛੇ ਕਲਾਕਾਰ ਪੰਜਾਬ ਦੇ ਜਿਹੜੇ ਜਿਨ੍ਹਾਂ ਨੇ ਪੇਸ਼ ਕਰਨਾ ਸੀਗਾ, ਉਹ ਮੁਲਤਵੀ ਕਰਨਾ ਪੈ ਗਿਆ ਹੈ। ਸਾਡੇ ਅ, ਇਸ ਦਰਗਾਹ ਦੇ ਮੁੱਖ ਸੇਵਾਦਾਰ ਬਾਬਾ ਜੀਤਾ ਜੀ, ਸਰਪੰਚ ਸਰਪ੍ਰਸਤ ਅਜੇ ਬਾਲੀ ਜੀ, ਸਾਡੇ ਪ੍ਰਧਾਨ ਰਸ਼ਪਾਲ ਸ਼ਰਮਾ ਜੀ, ਸੂਰਜ ਐਮਸੀ ਸਾਹਿਬ ਔਰ ਸਾਰੇ ਪਤਵੰਤੇ ਸੱਜਣ, ਗੋਰਾ ਐਮਸੀ ਜੀ, ਇਹ ਸਾਰਿਆਂ ਨੇ ਇਕੱਤਰਤਾ ਕਰਕੇ ਹੁਣ ਸਲਾਹ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅ, ਬਰਸਾਤਾਂ ਦੇ ਜਿਹੜੇ ਦਿਨ ਨੇ, ਇਹ ਨਿਕਲਣ ਤੋਂ ਬਾਅਦ ਇਹਦੀ ਡੇਟ ਜਿਹੜੀ ਦੁਬਾਰਾ ਡਿਸਾਈਡ ਕਰਕੇ ਇਹ ਜਿਹੜਾ ਮੇਲਾ ਫਿਰ ਇਸ ਇਲਾਕੇ ਦੀਆਂ ਸੰਗਤਾਂ ਦੇ ਸਾਹਮਣੇ ਵਧੀਆ ਤਰੀਕੇ ਦੇ ਨਾਲ ਪੇਸ਼ ਕੀਤਾ ਜਾਊਗਾ। ਅੱਜ ਕਿਉਂਕਿ ਮੌਸਮ ਕੁਦਰਤੀ ਮਾਰ ਜਿਹੜੀ ਹੈ, ਇਹ ਕਿਤੇ ਵੀ ਪੈ ਸਕਦੀ, ਕਿਸੇ ਨੂੰ ਵੀ ਪੈ ਸਕਦੀ ਹੈ। ਅੱਜ ਮੌਸਮ ਖਰਾਬ ਕਰਕੇ ਸਾਰੇ ਕਲਾਕਾਰ ਆਏ ਵਾਪਸ ਕਰਨੇ ਪਏ, ਲੇਕਿਨ ਤੁਸੀਂ ਸੰਗਤਾਂ ਨੇ, ਕਿਉਂਕਿ ਤੁਹਾਡੇ ਥਰੂ ਹੀ ਇਹ ਮੈਸੇਜ ਦੇਣਾ ਵਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਡੇਟ ਤੁਹਾਨੂੰ ਦੇ ਦਿੱਤੀ ਜਾਊਗੀ ਤੇ ਤੁਸੀਂ ਜਿਵੇਂ ਹਰ ਸਾਲ ਵਧੀਆ ਤਰੀਕੇ ਨਾਲ ਇਸ ਮੇਲੇ 'ਚ ਹਾਜ਼ਰੀ ਲਵਾਉਂਦੇ ਹੋ ਤੇ ਉਸ ਡੇਟ ਦੇ ਉੱਤੇ ਵੀ ਆ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਤੇ ਮੇਲੇ ਨੂੰ ਕਾਮਯਾਬ ਕਰਨਾ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹਦੀ ਇਹਦੀ ਡੇਟ ਡਿਸਾਈਡ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਬਹੁਤ ਬਹੁਤ ਸ਼ੁਕਰੀਆ।